ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਬਈ ਅੱਜ ਹੋ ਗਈ 9 February 2026 ਤੇ ਰੋਜ਼ਾਨਾ ਦੀ ਤਰ੍ਹਾਂ ਵੀ ਅੱਜ ਆਪਾਂ ਫਿਰ ਆਏ ਕੋਟਕਪੂਰਾ ਤੂੜੀ ਦੀ ਬੋਲੀ ਤੇ। ਸਵੇਰ ਦੇ ਵੀ ਜਿਹੜੇ 7:30 ਹੋ ਚੁੱਕੇ ਆ ਤੇ ਰੇਟ ਦੀ ਗੱਲ ਕਰੀਏ ਵੀ ਰੇਟ ਵੀ ਕੱਲ੍ਹ 550 ਦੇ ਆਸ-ਪਾਸ ਚੱਲਿਆ, 500 ਤੇ 550 ਦੇ ਆਸ-ਪਾਸ। ਟਰਾਲੀਆਂ ਵੀ ਕੱਲ੍ਹ ਜਿਹੜੇ ਸੱਤ ਕੁ ਨਗ ਆਏ ਸੀਗੇ। ਬਾਕੀ ਅੱਜ ਦੇ ਕਰੀਏ ਵੀ ਲਗਭਗ ਜਿਹੜੀਆਂ 8-9 ਟਰਾਲੀਆਂ ਆ ਚੁੱਕੀਆਂ ਤੇ ਰੇਟ ਬਾਕੀ ਦੇਖਾਂਗੇ ਵੀ ਅੱਜ ਦਾ। ਤੇ ਬੋਲੀ ਵੀ ਸ਼ੁਰੂ ਆ ਪਹਿਲੀ ਟਰਾਲੀ ਤੇ ਆਪਾਂ ਵੀ ਚੱਲਦੇ ਹਾਂ, ਦੇਖਦੇ ਹਾਂ ਅੱਜ ਦਾ ਜਿਹੜਾ ਰੇਟ ਕਿੱਥੋਂ ਤੱਕ ਜਾਊਗਾ। ਤੇ ਬਾਕੀ ਵੀ ਹਰੇ ਚਾਰੇ ਦੇ ਰੇਟ ਦੀ ਗੱਲ ਕਰੀਏ, ਉਹੀ ਬਈ 250-300 ਦੇ ਆਸ-ਪਾਸ ਜਿਹੜਾ ਹਰੇ ਚਾਰੇ ਦਾ ਰੇਟ ਚੱਲ ਰਿਹਾ ਇੱਕ ਵਾਰੀ ਤਾਂ। ਬਾਕੀ ਲਗਭਗ ਸਾਰੀਆਂ ਮੰਡੀਆਂ ਦੇ ਵਿੱਚ ਵੀ ਇੱਕੋ ਜਿਹਾ ਰੇਟ ਆ। ਬਾਕੀ ਦੇਖਦੇ ਆ ਅੱਜ ਦਾ ਰੇਟ ਜਿਹੜਾ ਕੀ ਜਾਊਗਾ।
ਕਿਹਦੀ ਟਰਾਲੀ ਬਾਈ? ਉਹ ਕਿੱਧਰੋਂ ਆ ਗਿਆ? ਅੰਦਰ ਦੀ ਹੈ ਬਾਈ, ਅੰਦਰ ਦੀ ਤੂੜੀ ਬੋਲੋ ਬਾਈ।
ਗੁਰੂਸਰ ਜਾੜੂ ਬਈ।
ਗੁਰੂਸਰ ਜਾਏਗਾ ਬਾਈ? ਦੇਵੀ ਵਾਲਾ। ਕਿਤੇ ਨਹੀਂ ਜਾਣਾ ਸ਼ਹਿਰ ਦੀ ਬਾਈ।
ਹੈਂ?
ਸ਼ਹਿਰ ਚ ਲਊਗੀ, ਬਾਹਰ ਨਹੀਂ ਜਾਣਾ। ਨਹੀਂ ਜਾਣਾ। ਬੋਲੋ ਜੀ। 350। 350। 350।
ਵਧਾ ਦੇ, ਵਧਾ ਦੇ।
ਕਿੱਥੇ ਜਾਣੀ ਬਾਈ?
ਪਤਾ ਕੋਠੇ ਵੜੰਗੀ ਸ਼ਹਿਰ 'ਚ ਹੀ ਹੈ।
ਰਣਗਾ ਦੇ ਕੋਠੇ 'ਚ। 60 ਰੁਪਏ ਨਹੀਂ ਜਾਂਦਾ ਬਾਈ, ਮੈਂ ਤਾਂ ਪੁੱਛੀ ਜਾਂਦਾ। 65 ਰੁਪਏ ਜੀ, 70 ਰੁਪਏ, 75, 80, 85, 90, 400, 5, 10, 15, 20, 25, 30, 35, 40, 45, 450, 55, 60, 65, 70, 75, 80, 85, 90, 95, 500, 5, 10, 15, 515 ਬੋਲਾਂਗੇ ਨੇ। 515 ਰੁਪਏ ਬਈ ਨਿਰਮਲ। ਆ ਜਾ ਰੇ।
ਲੋ ਵੀ, ਪਹਿਲੀ ਟਰਾਲੀ ਲੱਗੀ ਆ 500 ਤੇ 15 ਰੁਪਏ। ਬਾਕੀ ਅੱਗੇ ਦੇਖਾਂਗੇ ਬਈ।
50 ਰੁਪਏ ਦੇ ਦੇ।
ਬਾਕੀ ਵੀ ਅਗਲੀ ਟਰਾਲੀ ਤੁਹਾਨੂੰ ਚੈੱਕ ਕਰਾਉਂਦੇ ਆ ਤੂੜੀ, ਕਰੋ ਚੈੱਕ ਕੇਰਾਂ ਦੀ ਤੇ ਬਾਕੀ ਦੇਖਾਂਗੇ। ਰੰਗ ਥੋੜ੍ਹਾ ਜਿਹਾ ਵੀ ਹੈਗਾ ਮੈਲਾ ਜਿਹਾ, ਜੋ ਤੂੜੀ ਸੁੱਕੀ ਲੱਗਦੀ।
ਹਾਂ ਬਾਈ, ਕੰਡਾ ਉਧਰ ਕਰਾਉਣਾ ਕਿ ਇੱਥੇ ਕਰਾਉਣਾ? ਤੈਨੂੰ ਨਹੀਂ ਪਤਾ। ਹੈਂ?
ਚੱਲ ਤੂੰ, ਮੈਂ ਕਰਦਾ ਤੇਰੇ ਨਾਲ ਗੱਲ। ਚਲੋ। ਕਿਹਦੀ ਆ ਬਾਈ? ਲਾਈ ਬਾਈ ਤੂੜੀ ਆ।
ਬਾਈ ਗਿੱਲੀ ਤਾਂ ਨਹੀਂ? ਸੁੱਕੀ ਤੂੜੀ ਆ ਬਾਈ, ਇਹਦੇ ਨਾਲ ਦੀ ਬੋਲੀ ਦਿਓ ਵੇਖ ਕੇ। ਹਾਂਜੀ। ਹਾਂਜੀ।
ਅੱਜ ਕੋਲ 100 ਰੁਪਏ ਰੱਖ ਦੇ, ਚੱਲ ਰੱਖ ਦੇ 100, ਬਸ ਪੈਣ ਦੇ ਤੋਂ ਆ ਜਾਏਗੇ।
100 ਰੁਪਿਆ।
ਆਪੇ ਬੋਲਣਗੇ।
100 ਰੁਪਿਆ।
ਕੀ ਬੋਲਦੇ?
100 ਰੁਪਿਆ।
ਆਪੇ ਬੋਲਣਗੇ।
100 ਰੁਪਿਆ, 150 ਰੁਪਿਆ, 150 ਰੁਪਿਆ। ਰੰਗੀ ਆ ਤੂੜੀ, ਸੁੱਕੀ ਆ। 150 ਰੁਪਿਆ, 150। ਬੋਲਾ ਬਾਈ ਕਿਨੇ? ਅੰਕਲ ਜੀ, 150 ਰੁਪਿਆ ਨਹੀਂ ਵੇਚਣੀ।
ਲਓ ਵੀ, ਆਹ ਤੂੜੀ ਲੱਗੀ, ਰੰਗ ਹੈਗਾ ਪਰ ਸੁੱਕੀ ਉਂਝ, ਪਰ ਨਹੀਂ ਵੇਚੀ ਕਿਸਾਨ ਵੀਰ ਨੇ।
ਬਾਈ ਰਾਮਸਰ ਜਾਏਗਾ? 300 ਰੁਪਿਆ ਬਾਈ।
ਸਮਾਲਸਰ ਲਾ ਦੂਗਾ, ਪੁੱਛੀਂ ਕੇਰਾਂ।
ਸਮਾਲਸਰ।
ਸਮਾਲਸਰ।
ਸੰਧਵਾਂ ਜਾ, ਸੰਧਵਾਂ ਜਾ ਵੜੂਗੀ। ਬੋਲੋ ਬਾਈ।
ਨਾਨਕਸਰ ਜਾਊਗਾ, ਨਾਨਕਸਰ।
ਜਾ ਵੜੂਗਾ ਬਾਈ।
ਜਾਵੜਾਂ ਬਾਈ।
ਬੋਲੋ, ਬੋਲੋ। 400। 400।
10।
450।
460।
60, 65, 70, 500, 10, 15, 20, 25, 525 ਬੋਲਾਂਗੇ। 30 ਰੁਪਏ, 35, 40, 540 ਬੋਲਦਾ ਵੀ। 550 ਜੀ, 55, 60, 65, 70, 570 ਬੋਲਾਂਗੇ ਨੇ। 570 ਰੁਪਏ ਬਾਈ ਲਿਖੀ ਬੈਗਲ ਰਾਮਸਰ।
ਲਓ ਵੀ, 500 ਤੇ 70 ਰੁਪਏ ਲੱਗੇ ਵੀ ਤੂੜੀ, ਤੁਹਾਨੂੰ ਚੈੱਕ ਕਰਾਉਂਦੇ ਆਪਾਂ। ਲਓ ਜੀ, ਕਰੋ ਚੈੱਕ, ਅੰਦਰ ਦੀ ਤੂੜੀ ਬਾਕੀ ਹੈ।
ਪੁੱਛ ਲਈਂ, ਸਮਾਲਸਰ ਲਾ ਦੂਗਾ ਬਾਈ।
ਬਾਈ, ਸਮਾਲਸਰ ਜਾਏਗਾ?
ਕਿਰਾਇਆ ਦੇ ਦਿਆਂਗੇ।
ਨਹੀਂ ਬਾਈ। ਬੋਲੋ ਬਾਈ।
ਹਾਂ, ਗੁਰੂਸਰ।
ਬੋਲੋ।
400।
400 ਰੁਪਿਆ, 10 ਰੁਪਏ, 20, 450, 60, 65, 70, 75, 80, 85, 90, 95, 500, 5, 10, 15, 20, 25, 30, 35, 35 ਬੋਲਾਂਗੇ?
40 ਬਾਈ।
40, 45, 550, 55, 60, 65, 70, 75, 80, 85, 90, 95, 600, 5, 10, 15, 20, 25, 30 ਰੁਪਏ।
80, 90, 600, 10, 20, 30।
630 ਬੋਲਾਂਗੇ? 630 ਰੁਪਏ ਬਾਈ।
ਲੋ ਵੀ, ਆਹ ਟਰਾਲੀ ਲੱਗੀ ਆ 630 ਰੁਪਏ ਤੂੜੀ। ਬਾਕੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਅੰਦਰ ਦੀ ਤੂੜੀ ਹੈ ਇਹ। ਤੇ ਬਾਕੀ ਅੱਗੇ ਦੇਖਦੇ ਆ।
ਗੱਲ ਗਲਤ ਆ ਬਾਈ, ਉਹ ਗੱਲ ਕਰ ਲਾ ਉਹਦੇ ਨਾਲ। ਹਾਂ, ਇਹ ਨਾ ਕਹਿ ਵੀ 80 ਰੁਪਏ ਕੁਆਂਟਲ ਮਗਰ ਪਾਤੇ ਆ, ਕਿਰਾਇਆ ਤਾਂ ਲਊਗਾ।
ਹਾਂਜੀ, ਲਾ ਦਿਓਗੇ?
ਆ ਗਿਆ ਸਵਾਦ ਜਿੱਥੇ ਮਰਜੀ।
ਸਰ।
ਜਿੱਥੇ ਮਰਜੀ ਹੋ ਯਾਰ।
ਚੱਲ ਬਾਈ।
ਆ ਜਾ।
ਉਹਦਾ ਕਿਰਾਇਆ ਮਿਲ ਜਾਣਾ।
ਹਾਂ।
ਟਰਾਲੀ ਸਾਲੀ ਤੁਲੀ ਵੀ 15 16 ਟਮਾਟਰ ਤੁਲੀ।
ਇਹਦਾ 550 ਆ।
ਚੱਲ।
550।
55।
55 ਜੀ, 60, 65, 70, 75, 80, 85, 90, 590 ਬੋਲਾਂਗੇ?
65, 75, 85,
590 ਰੁਪਏ ਬਾਈ। ਹੈਂ? 400 ਲਾਉਣੀ, 400 ਲਾਉਣੀ।
ਲੈ ਵੀ 590 ਰੁਪਏ ਵੀ ਲੱਗੀ ਆ। ਬਾਕੀ ਵੀ ਅੱਜ ਰੇਟ ਥੋੜਾ ਜਿਹਾ ਸਪੀਡ ਫੜੀ ਆ, ਅੱਗੇ ਦੇਖਦੇ ਆ।
ਨਹੀਂ।
ਬਾਹਰ ਦੀ ਤੂੜੀ ਹੈ ਬਾਈ।
ਨਹੀਂ ਬਾਈ, ਤੂੜੀ ਇੱਥੇ।
ਗੁਰੂ ਸਰ ਜਾਵੜਨ।
ਤੂੜੀ ਬਾਹਰ ਦੀ ਇਹਦੇ ਨਾਲ ਦੀ ਬਾਈ ਜੀ।
ਸਾਨੂੰ ਵੀ ਉੱਥੇ ਚੱਲਣਾ।
ਸੰਨਵੀਂ, ਸੰਨਵੀਂ ਜਾ ਵੜੂਗਾ।
ਕੋਈ ਨਹੀਂ।
ਹਾਂਜੀ, 250 ਰੁਪਈਆ, ਕੋਈ ਗੱਲ ਨਹੀਂ, ਰੱਖ ਦਿੰਨੇ ਆ।
ਹੋਰ ਲਾ ਕਿ ਨਹੀਂ?
ਜਾਣੀ ਜਿੱਥੇ ਜਾਣੀ ਆ। ਸਮਾਲਸਰ ਜਾਏਗਾ? 350 ਰੁਪਈਆ। 400, 450, 450, 55, 60, 70, 75, 80, 85, 485, 90, 95, 500, 500, 5, 10, 15, 20, 25, 525 ਬੋਲੇਂਗੇ? 525 ਰੁਪਏ। 250 ਰੇਟ ਰੱਖਿਆ।
ਲੋ ਬਈ, ਬਾਹਰ ਦੀ ਜਿਹੜੀ ਤੂੜੀ ਆ ਤੇ 500 ਤੇ 25 ਰੁਪਏ ਜਿਹੜਾ ਰੇਟ ਲੱਗਿਆ ਵੀ। ਅੱਗੇ ਦੇਖਦੇ ਹਾਂ।
ਖਾਲੀ ਤੁਲੀ ਆ ਬਾਈ। ਕਿਹਦੀ ਆ ਬਾਈ?
ਅੰਦਰ ਦੀ।
ਤੂੜੀ ਅੰਦਰ ਦੀ ਆ ਬਾਈ।
ਲਾ ਦੂਗਾ ਪਾਸੇ, ਪੁੱਛੀ ਕਰਾ।
ਸਮਾਲਸਰ ਜਾਏਗਾ।
ਕਿਰਾਇਆ ਦੇ ਦਿਆਂਗੇ।
ਹੈ?
ਨਹੀਂ।
ਨੱਥੇ ਲੈ ਜਾਉਂਗੇ, ਨੱਥੇ ਵਾਲੇ।
ਨਹੀਂ, ਨਹੀਂ, ਬਾਹਰ ਨਹੀਂ।
ਆ ਰਿਹਾ।
ਉਹ ਲਾਇਆ ਕਿੰਨੀ ਕੁ ਵਾਰ ਘਰੋਂ ਤੁਰ ਪਿਆ ਤੇ ਕਿੰਨੀ ਕੁ ਵਾਰ ਇਹ ਨੱਥੇ ਵਾਲਾ ਦਾ ਲੱਗਣਾ ਖਾਲੀ ਤੂੜੀ ਤੇਰੀ। ਬੋਲ ਬੋਲ, ਬੋਲੋ ਜੀ ਬੋਲੋ।
ਸਾਨੂੰ ਜਾਣਾ।
ਬੋਲੋ। 400 ਰੁਪਿਆ, 450, 55, 500, 500, 10, 15, 20, 25, 30, 35, 550 ਬੋਲਾਂਗੇ ਨਾ? 550 ਜੀ।
ਘਰ ਦੇ ਹੀ ਆ।
ਘਰ ਦੇ
ਲੈ ਵੀ 550 ਰੁਪਏ।
ਚਲ ਆ ਜਾ ਫਿਰ, ਠੀਕ ਹੈ, ਠੀਕ ਹੈ। ਕਿਹਦੀ ਆ ਬਾਈ? ਗਿੱਲੀ ਗੁੱਲੀ ਵਿੱਚ ਬਾਈ?
ਜਿਹੜਾ ਕਸਾ ਵਿੱਚ ਹੀ ਹੈ ਬਾਈ।
ਨਹੀਂ ਯਾਰ ਬਾਈ, ਉੱਥੇ ਖੋਲੂਗਾ ਨਾ ਫੇਰ ਹੀ ਪਤਾ ਲੱਗਣਾ।
ਆਪਾਂ ਕਹੀ ਜਾਂਦੇ ਆ ਕੋਈ ਇਹੋ ਜਿਹੀ ਨਿਕਲੂ ਸਾਰੀ।
ਐਂ ਹੀ ਆ। ਆਈ ਨਿਕਲੂਗੀ ਬਾਈ।
ਪਾਸੇ ਲਾਇਆ ਹੋਊਗਾ।
ਸਮਾਲਸਰ ਨਹੀਂ ਜਾਂਦਾ ਬਾਈ। ਹਾਂਜੀ ਬੋਲੋ। ਬੋਲਦਾ ਕੋਈ? 250। 250 ਰੁਪਿਆ, 250, 55, 60, 65, 265 ਰੁਪਏ, 70 ਰੁਪਏ, 75 ਰੁਪਏ, 80, 85, 90, 95, 300, 305, 10, 15, 20, ਬੋਲੋ, 25, 30, 330 ਰੁਪਏ, 35, 40, 45, 350, 55, 60, 65, 70, 75, 80, 85, 90, 95,
70 ਕਰ ਦੇ।
395, 400 ਕਿੱਥੇ ਜਾਣੀ ਬਾਈ? ਵੱਡੀ ਪੰਜ ਨਹੀਂ, ਨਹੀਂ ਜਾਂਦਾ ਬਾਈ। 95 ਬੋਲਾਂਗੇ ਨੇ।
ਲੋ ਵੀ 395 ਰੁਪਏ ਲੱਗੀ ਆ ਵੀ ਆ ਬਾਹਰ ਦੀ ਤੂੜੀ ਆ। ਤੇ ਧੰਨਵਾਦ ਵੀ ਸਾਰੇ ਵੀਰਾਂ ਦਾ।